ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਹੜੀ ਕਿ ਬਹੁਤ ਹੀ ਮੰਦਭਾਗੀ ਹੈ। ਸਾਥੀਓ, ਮੋਟਰਸਾਈਕਲ ਤੇ ਸਕੂਟੀ ਵਿਚਕਾਰ ਇੱਕ ਭਿਆਨਕ accident ਹੁੰਦਾ ਹੈ, ਜਿਸ ਵਿੱਚ ਮੋਟਰਸਾਈਕਲ ਸਵਾਰ ਦੀ ਮੌਤ ਹੋ ਜਾਂਦੀ ਹੈ। ਖਬਰ ਸਾਡੇ ਤੱਕ ਪਹੁੰਚੀ ਹੈ। ਦੱਸਦੀ ਹੈ, ਬਲਾਚੌਰ ਦੇ ਅਧੀਨ ਪੈਂਦੇ ਪਿੰਡ ਬੀਰੋਵਾਲ ਦੇ ਨੇੜੇ ਐਚ ਆਰ ਢਾਬੇ ਦੇ ਨਜ਼ਦੀਕ ਬੀਤੀ ਰਾਤ ਇੱਕ ਭਿਆਨਕ accident ਹੁੰਦਾ ਹੈ, ਜਿਸ ਵਿੱਚ ਮੋਟਰਸਾਈਕਲ ਤੇ ਸਕੂਟੀ ਵਿਚਕਾਰ ਟੱਕਰ ਹੋ ਜਾਂਦੀ ਹੈ ਤੇ ਦੱਸਿਆ ਜਾਂਦਾ ਹੈ ਕਿ ਹਾਦਸਾ ਇੰਨਾ ਜ਼ਬਰਦਸਤ ਸੀ ਕਿ ਮੋਟਰਸਾਈਕਲ ਸਵਾਰ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਸਕੂਟੀ ਸਵਾਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਵਰਿੰਦਰ ਕੁਮਾਰ, ਜਿਸ ਦੀ ਉਮਰ ਤੇਤੀ ਸਾਲ ਸੀ, ਜੋ ਕਿ ਮਿਹਰਬਾਨ ਬਸਤੀ ਜੋਧੇਵਾਲ ਵਾਸੀ ਲੁਧਿਆਣਾ ਦਾ ਰਹਿਣ ਵਾਲਾ ਸੀ, ਜੋ ਕਿ ਕੈਮੀਕਲ ਸਟੋਰ ਤੇ ਕੰਮ ਕਰਦਾ ਸੀ ਅਤੇ ਘਰ ਦਾ ਸਾਰਾ ਖਰਚਾ ਉਸ ਦੀ ਕਮਾਈ ਦੇ ਨਾਲ ਹੀ ਚੱਲਦਾ ਸੀ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਵਰਿੰਦਰ ਕੁਮਾਰ ਆਪਣੇ ਸਹੁਰੇ ਘਰ ਪਿੰਡ ਸਿਆਣਾ ਤਹਿਸੀਲ ਬਲਾਚੌਰ ਵਿਖੇ ਮਾਤਾ ਜੀ ਦੇ ਰੱਖੇ ਜਗਰਾਤੇ ਕਰਕੇ ਆਪਣੇ ਪਰਿਵਾਰ ਸਮੇਤ ਸ਼ਾਮਲ ਹੋਣ ਲਈ ਜਾ ਰਿਹਾ ਸੀ ਤੇ ਜਦੋਂ ਵਰਿੰਦਰ ਕੁਮਾਰ ਮੋਟਰਸਾਈਕਲ ਨੰਬਰ ਪੀ ਬੀ ਇਕਾਨਵੇਂ ਯੂ ਸੱਠ ਚੁਰੰਜਾ ਮਾਰਕਾ ਪਲੈਟੀਨਾ ਰੰਗ ਕਾਲਾ ਚਲਾ ਰਿਹਾ ਸੀ, ਜਿਸ ਦੇ ਨਾਲ ਉਸ ਦੀ ਪਤਨੀ ਰਮਨਜੋਤ ਉਮਰ ਅਠਾਈ ਸਾਲਾਂ ਤੇ ਨਾਲ ਉਸ ਦੇ ਬੱਚੇ ਵੀ ਸਵਾਰ ਸਨ। ਤੇ ਜਦੋਂ ਐਚ ਆਰ ਢਾਬੇ ਨਜ਼ਦੀਕ ਪਹੁੰਚੇ ਤਾਂ ਸਾਹਮਣੇ ਤੋਂ ਗਲਤ ਸਾਈਡ ਤੋਂ ਆ ਰਹੀ ਸਕੂਟੀ ਜਿਹੜੀ ਹੈ ਬੜੀ ਤੇਜ਼ ਰਫ਼ਤਾਰ ਵਿੱਚ ਆਉਂਦੀ ਹੈ। ਉਹਨਾਂ ਦੇ ਕਹਿਣ ਦੇ ਮੁਤਾਬਕ ਕਿ ਸਕੂਟੀ ਸਵਾਰ ਬੜੀ ਲਾਪਰਵਾਹੀ ਨਾਲ ਸਕੂਟੀ ਚਲਾ ਰਿਹਾ ਹੁੰਦਾ ਤੇ ਸਕੂਟੀ ਸਿੱਧੀ ਆ ਕੇ ਜਿਹੜੀ ਹੈ ਉਹਦੀ ਜਿਹੜੀ ਮੋਟਰਸਾਈਕਲ ਨਾਲ ਟੱਕਰ ਹੋ ਜਾਂਦੀ ਹੈ, ਜਿਹੜਾ ਮੋਟਰਸਾਈਕਲ ਵਰਿੰਦਰ ਕੁਮਾਰ ਚਲਾ ਰਿਹਾ ਸੀ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਵਰਿੰਦਰ ਕੁਮਾਰ ਨੂੰ ਨਿੱਜੀ ਹਸਪਤਾਲ ਵਿਖੇ ਪਹੁੰਚਾਇਆ ਜਾਂਦਾ ਹੈ। ਹਫੜਾ ਤਫੜੀ ਮਚ ਜਾਂਦੀ ਹੈ ਜਦੋਂ ਹਾਦਸਾ ਹੁੰਦਾ ਔਰ ਬਹੁਤ ਗੰਭੀਰ ਸੱਟਾਂ ਲੱਗਦੀਆਂ, ਜਿਸ ਦੀ ਤਾਪ ਨਾ ਝੱਲਦਾ ਹੋਇਆ ਵਰਿੰਦਰ ਕੁਮਾਰ ਇਸ ਜਹਾਨ ਨੂੰ ਅਲਵਿਦਾ ਕਹਿ ਜਾਂਦਾ ਹੈ ਤੇ ਸਕੂਟੀ ਸਵਾਰ ਜਿਹੜਾ ਉਸ ਨੂੰ ਪੀਜੀਆਈ ਰੈਫਰ ਕਰ ਦਿੱਤਾ ਜਾਂਦਾ ਹੈ। ਇਸ ਸੰਬੰਧੀ ਥਾਣਾ ਸਦਰ ਬਲਾਚੌਰ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਸਰ, ਉਹਦੇ ਬਾਰੇ ਜਾਣਕਾਰੀ ਦਿਓ।
ਕੱਲ੍ਹ ਮਿਤੀ ਤੀਹ ਤਿੰਨ ਔਰ ਇਤਲਾਹ ਮਿਲੀ ਸੀ ਥਾਣੇ ਵੀ ਐਚ ਆਰ ਢਾਬੇ ਲਾਗੇ accident ਹੋਇਆ ਮੋਟਰਸਾਈਕਲ ਤੇ ਸਕੂਟਰ ਦਾ।
ਜੀ। ਜੀ।
ਏਐਸਆਈ ਰਿਸ਼ਪਾਲ ਸਿੰਘ ਮੌਕੇ ਤੇ ਗਏ ਸੀਗੇ। ਜ਼ਖਮੀ ਚੈਰੀਟੇਬਲ ਹਸਪਤਾਲ ਗੜੀ ਦਾਖਲ ਸੀਗੇ, ਉਹ ਅਨਫਿਟ ਸੀਗੇ, ਬਿਆਨ ਦੇਣ ਦੇ ਫਿੱਟ ਨਹੀਂ ਸੀਗੇ। ਫਿਰ ਰਾਤ ਜਿਹੜਾ ਮੌਕੇ ਤੇ ਇੰਜਰਡ ਸੀਗਾ ਮੁੰਡਾ, ਕੀ ਨਾਂ ਸੀ ਉਹਦਾ, ਵਰਿੰਦਰ ਕੁਮਾਰ, ਉਹਦੀ ਡੈੱਡ ਬੋਡੀ ਸਾਡੇ ਜਾਣ ਤੋਂ ਪਹਿਲਾਂ ਹੀ ਇਹਨਾਂ ਨੇ ਜਮ੍ਹਾਂ ਕਰਵਾਤੀ ਸੀ ਸਿਵਲ ਹਸਪਤਾਲ ਬਲਾਚੌਰ।
ਜੀ। ਜੀ।
ਤੇ ਅੱਜ ਫਿਰ ਉਹਦੀ ਕਾਰਵਾਈ ਕੀਤੀ ਹੈ ਜੀ, ਮੁਕੱਦਮਾ ਦਰਜ ਕਰਿਆ, ਮੁਕੱਦਮਾ ਨੰਬਰ ਅਠਾਰਾਂ ਅੰਡਰ ਸੈਕਸ਼ਨ ਦੋ ਸੌ ਉਨਾਸੀ, ਤਿੰਨ ਸੌ ਸੈਂਤੀ, ਚਾਰ ਸੌ ਸਤਾਈ, ਤਿੰਨ ਸੌ ਚਾਰ ਏ ਤੇ ਪੋਸਟਮਾਰਟਮ ਕਰਕੇ ਜਿਹੜੀ ਬੋਡੀ ਵਾਰਸਾਂ ਦੇ ਹਵਾਲੇ ਕੀਤੀ ਜਾਊਗੀ।
ਜੀ।
ਜਿਹੜਾ ਅਕਿਊਜ਼ਡ ਹੈਗਾ ਉਹਦੇ ਵੀ ਸੱਟਾਂ ਲੱਗੀਆਂ, ਉਹ ਪੀਜੀ ਦਾਖਲ ਹੈ, ਉਹਦਾ ਮਿਲ ਕੇ ਉਹਦੀ ਵਰਸ਼ਨ ਲਈ ਜਾਊਗੀ।
ਜੀ। ਜੀ ਸਰ, ਸੂਤਰਾਂ ਮੁਤਾਬਕ ਪਤਾ ਚੱਲਿਆ ਕਿ ਜਿਹੜਾ ਐਕਟਿਵਾ ਸਵਾਰ ਸੀ ਉਹਦੀ ਡਰਿੰਕ ਕੀਤੀ ਹੋਈ ਸੀ।
ਇਹਦੇ ਬਾਰੇ ਮੈਡੀਕਲ ਦੀ ਰਿਪੋਰਟ ਆਉਣੀ ਬਾਕੀ ਹੈ ਹਲੇ, ਆਉਣ ਤੇ ਜਿਹੜੀ ਵੀ ਗੱਲ ਹੋਈ ਸਾਹਮਣੇ ਦੱਸਾਂਗੇ।
ਜੀ। ਜੀ ਜੀ sir. Sir, F R I launch ਹੋ ਹੋ ਗਈ ਹੈ?
ਮੁਕੱਦਮਾ ਨੰਬਰ ਅਠਾਰਾਂ ਹੋ ਗਿਆ ਲਾਂਚ। ਹਾਂਜੀ।
ਜੀ, ਕਿਹੜੀ ਕਿਹੜੀ ਧਾਰਾ ਲੱਗੀ ਸਰ?
ਦੋ ਸੌ ਉਨਾਸੀ, ਤਿੰਨ ਸੌ ਸੈਂਤੀ, ਤਿੰਨ ਸੌ ਅਠੱਤੀ, ਤਿੰਨ ਸੌ ਚਾਰ ਏ, ਚਾਰ ਸੌ ਸਤਾਈ ਆਈ ਪੀ ਸੀ ਤਹਿਤ ਮੁਕੱਦਮਾ ਦਰਜ ਕਰਿਆ, ਤਫਤੀਸ਼ ਜਾਰੀ ਹੈ।
ਸਰ, ਅੱਜ ਕੱਲ੍ਹ ਨੌਜਵਾਨ ਮੁੰਡੇ ਬਹੁਤ ਰਫ਼ਤਾਰ ਬਾਈਕ ਚਲਾਉਂਦੇ ਨੇ, ਉਹਨਾਂ ਵਾਸਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਤਾਂ ਨਹੀਂ, ਸਲਾਹ ਹੀ ਦਿੱਤੀ ਜਾ ਸਕਦੀ, ਪਰ ਮਾਪਿਆਂ ਨੂੰ ਫਰਜ਼ ਬਣਦਾ ਬੱਚਿਆਂ ਨੂੰ ਸਮਝਾਇਆ ਜਾਵੇ।
ਜੀ। ਜੀ।
ਤੇ ਆਹੀ।
Thank you.